ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ ਤੇ ਸਵਾਗਤ ਆ ਤੁਹਾਡਾ ਆਪਣੇ ਨਵੇਂ ਵਲੌਗ ਦੇ ਵਿੱਚ। ਨਵੇਂ ਵਲੌਗ ਦੇ ਵਿੱਚ ਦੇਖ ਲਓ, ਤੁਸੀਂ ਸੋਚਦੇ ਹੋਵੋਗੇ ਵੀ ਇਹ ਤਾਂ ਵਹੁਟੀ ਬਣੀ ਬੈਠੀ ਹੈ, ਇਹਦਾ ਵਿਆਹ ਏ। ਉਹ ਨਹੀਂ, ਮੇਰਾ ਵਿਆਹ ਨਹੀਂ ਹੈਗਾ, ਇਹ ਸੀਗਾ ਬ੍ਰਾਈਡਲ ਸ਼ੂਟ। ਮੈਂ ਕਰਨ ਗਈ ਸੀ ਬ੍ਰਾਈਡਲ ਸ਼ੂਟ। ਤੇ ਦੱਸੋ ਫਿਰ ਤੁਹਾਨੂੰ ਮੇਰੀ ਲੁੱਕ ਕਿੱਦਾਂ ਦੀ ਲੱਗ ਰਹੀ ਆ? ਲਹਿੰਗਾ ਬਹੁਤ ਜ਼ਿਆਦਾ ਭਾਰਾ ਸੀ, ਚੁੰਨੀ ਨੇ ਮੈਨੂੰ ਕਮਲ ਲਾਈ ਰੱਖਿਆ। ਇਹ ਤੋਂ ਬਾਅਦ ਆ ਕੈਮਰਾਮੈਨ ਸਾਹਿਬ ਕਹਿੰਦੇ ਐਂ ਕਰ ਲਓ, ਐਂ ਪੋਜ਼ ਬਣਾ ਲਓ, ਐਂ ਕਰੋ, ਉਹ ਕਰੋ। ਤੇ ਬਈ ਮੇਰੀ ਜਿਹੜੀ ਭੂਤ ਨਹੀਂ ਭੁੱਲੀ ਨਾ, ਉਹ ਬਸ ਮੈਨੂੰ ਹੀ ਪਤਾ ਹੈ। ਬਾਹਲਾ ਭਾਰਾ ਲਹਿੰਗਾ ਬਈ। ਮੈਂ ਤਾਂ ਸੋਚਿਆ ਹੋਇਆ ਵੀ ਮੈਂ ਵਿਆਹ ਤੇ ਲਹਿੰਗਾ ਨਹੀਂ ਪਾਉਣਾ, ਨਹੀਂ ਪਾਉਣਾ, ਨਹੀਂ ਪਾਉਣਾ। ਤੇ ਇਹ ਸਾਰੇ ਦੀਦੀ ਹੋਣਾਂ ਦਾ ਸਟਾਫ ਜਿਨ੍ਹਾਂ ਨੇ ਮੈਨੂੰ ਰੈਡੀ ਕੀਤਾ ਸੀ, ਜਿਨ੍ਹਾਂ ਦਾ ਸ਼ੂਟ ਸੀ। ਤੇ ਬਾਕੀ ਮੈਨੂੰ ਕਲੀਰੇ ਬਹੁਤ ਜ਼ਿਆਦਾ ਪਸੰਦ ਆਏ ਤੇ ਲਹਿੰਗਾ ਵੀ ਵੈਸੇ ਸੋਹਣਾ ਸੀ ਬਹੁਤ। ਮੇਕਅਪ ਤਾਂ ਚਲੋ ਘੈਂਟ ਹੀ ਸੀਗਾ। ਤੇ ਅੱਜ ਆਪਣਾ ਛੋਟਾ ਜਿਹਾ ਵਲੌਗ ਬਸ ਅੱਜ ਦੀ ਸ਼ਾਮ ਦਾ, ਸਿਰਫ ਆਪਾਂ ਦਸ ਬਾਰਾਂ ਮਿੰਟ ਤੁਹਾਡੇ ਨਾਲ ਗੱਲਾਂ ਬਾਤਾਂ ਕਰਾਂਗੇ। ਗੁਰੂ ਤੇ ਬੇਬੇ ਤੁਹਾਡਾ ਮਨ ਪਰਚਾਵਾ ਕਰਵਾਉਣਗੇ ਅੱਜ ਗੱਲਾਂ ਬਾਤਾਂ ਕਰਕੇ। ਲੈ ਬਈ, ਕਰੋ ਆਪਦੀ ਕੋਈ ਗੱਲਬਾਤ।
ਬੇਬੇ ਸੁਣਾਊਗੀ ਕੋਈ ਸਟੋਰੀ।
ਬੇਬੇ ਕੀ ਸਟੋਰੀਆਂ ਸੁਣਾ ਦੇ? ਬੇਬੇ ਦੇ ਪਹਿਲੀਆਂ ਗੱਲਾਂ ਨੇ ਪੁੱਤ, ਹੁਣ ਦਾ ਜ਼ਮਾਨੇ ਦਾ ਤੁਹਾਡੇ ਲਈ ਨੇ ਗੱਲਾਂ।
ਤੇਰਾ ਵਿਆਹ ਵਿਆਹ ਸੁਣਾ ਬੇਬੇ, ਤੇਰੇ ਵਿਆਹ ਦੀਆਂ ਮਤਲਬ ਕਿ ਕੀ ਕਹਾਣੀਆਂ ਸੁਣਾ।
ਲੈ, ਇਹ ਤਾਂ ਇਹ ਤਾਂ ਮੈਂ ਵਲੌਗ ਪਾਇਆ ਹੋਇਆ ਆਲਰੇਡੀ।
ਲੈ ਉਹ ਤਾਂ ਪਾਇਆ ਹੋਇਆ,
ਵਿਆਹ ਦਾ ਵੀ ਹੋਇਆ।
ਵਿਆਹ ਦਾ ਪਾਇਆ
ਫਿਰ ਪੰਜੀਰੀ ਵਾਲਾ ਸੁਣਾ ਦੇ
ਹੋਇਆ।
ਵੀ ਹੋਰ ਪੰਜੀਰੀ ਲੈ ਕੇ ਆਏ ਸੀ, ਵੀ ਜਦੋਂ ਰਾਣੀ ਭੂਆ ਹੋਈ ਤੇ ਪੰਜੀਰੀ ਲੈ ਕੇ ਆਏ।
ਰਾਣੀ ਭੂਆ ਦਾ ਜਨਮ ਤਾਂ ਲੰਘ ਗਿਆ
ਜਦੋਂ ਰਾਣੀ ਭੂਆ ਹੋਈ ਹੋਈ ਸੀ ਬੇਬੇ, ਉਦੋਂ ਕਿਹੋ ਜਿਹੀ ਸੀ?
ਹੈ। ਤੈਨੂੰ ਫੋਟੋ ਦਿਖਾਉਂਗੀ ਇਹਦੀ।
ਕਿੱਡੀ ਕੁ ਕਿੱਡੀ ਕੁ ਮੋਟੀ ਹੋਣੀ ਆ?
ਜਿਵੇਂ ਆਟਾ ਜਿਹਾ ਗੁੰਨਿਆ ਹੋਊਗਾ ਐ ਜੀ ਹੋਊਗੀ ਤਾਂ।
ਆਏ ਤੀ ਨਾ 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 ਆਏ ਤੀ ਦੇਖੀ ਗੋਲ ਗੱਪਾ ਜਾ ਨਾ, ਐਡੀ ਕਿਤੀ ਗੋਲ ਗੱਪਾ ਜਾ, ਸੋਹਣੀ ਲੱਗਦੀ ਹੁੰਦੀ ਬਲਾਈ।
ਚਾਰ ਪੰਜ ਕਿਲੋ ਆਟਾ ਗੁੰਨਿਆ ਹੋਊਗਾ ਇਕੱਠੀ,
ਤੇਰੇ ਅੰਕਲ ਦੀ ਗੋਦੀ ਚੱਕੀ ਹੋਈ ਹੈ, ਫੋਟੋ ਲਾਈ ਹੋਈ ਹੈ ਸਾਡੀ, ਬਹੁਤ ਸੋਹਣੀ ਤੀ।
ਖਰਬੂਜੇ ਵਰਗੀ ਸੀ।
ਤੈਨੂੰ ਮੈਂ ਦੱਸਾਂ, ਇਹ ਜਿਹੜੀਆਂ ਬੋਦੀਆਂ ਸਿਰ ਤੇ, ਲਾਲ ਕੋਟੀ ਪਾਈ ਹੋਈ, ਲਾਲ ਪਜਾਮੀ ਪਾਈ ਹੋਈ।
ਹੈ ਜਦੋਂ ਹੋਈ ਤਦੋਂ ਕੋਟੇ ਪਾਈ।
ਨਾ ਨਾ, ਜਦੋਂ ਟੱਕ ਦੀ ਸਿਉਰੀ ਤੀ। ਲੈ ਪਾਗਲ, ਅੰਨੇ ਬੋਲ ਨਹੀਂ ਮਾਰਿਆ ਕਰਦੇ, ਗੱਲ ਸੁਣੀਏ। ਅੱਛਾ, ਲਾਲ ਫੋਟੋ ਤੇ,
ਅਸੀਂ ਤੈਨੂੰ ਮਨਪ੍ਰੀਤ ਨੇ ਇਹੀ ਪੁੱਛਿਆ ਵੀ ਜਦੋਂ ਰਾਣੀ ਆਂਟੀ ਮਤਲਬ ਹੋਈ ਸੀ ਉਦੋਂ ਕਹੀ ਜੀ ਕਿ ਲਾਲ ਕੋਟੀ ਪਾਈ।
ਓਹੋ, ਤੂੰ ਗੱਲ ਤਾਂ ਸੁਣ ਮੇਰੀ। ਇਹ ਐ ਪੁੱਛਦੀ ਹੈ ਵੀ ਕਿਵੇਂ ਜੇ ਉਹ ਲੱਗਦੀ ਹੁੰਦੀ ਇਹ, ਇਹਦੇ ਫੋਟੋ ਲਾਈ।
ਮੰਨ ਲਾ ਤਾਂ ਬਚਪਨ ਪੁੱਛਿਆ ਮੈਂ,
ਮੈਂ ਕਿਹਾ
ਆਹੋ
ਜ਼ਰੂਰੀ ਨਹੀਂ ਵੀ ਉਹ ਜਿੱਦਾਂ ਜੰਮੀ ਉਹਦੇ ਦੀ ਗੱਲ ਪੁੱਛੀ ਆ।
ਬਸ ਨਾ ਨਾ, ਉਦਣ ਦੀ ਗੱਲ ਨਹੀਂ ਹੈਗੀ। ਜਦ ਸਮਝ ਮਤਲਬ ਹੁਣ ਆਏ ਇਹ ਚ ਚਾਰ ਪੰਜ ਮਹੀਨਿਆਂ ਦੀ ਹੋ ਗਈ ਸੀ ਸਿਆਲ ਚ ਇਹ, ਜਦ ਦੀ ਮੈਂ ਗੱਲ ਕਰਦੀ ਆ।
ਠੀਕ ਹੈ ਜੀ।
ਫੋਟੋ ਕਿਹਾ ਇਹਨੂੰ, ਮੈਂ ਤੈਨੂੰ ਫੋਟੋ ਦਿਖਾਉਂਗੀ। ਲਾਲ ਕੋਟੀ ਪਾਈ ਹੋਈ ਹੈ, ਮੈਂ ਕਿਹਾ ਲਾਲ ਪਜਾਮੀ ਪਾਈ ਹੋਈ ਹੈ, ਐਡੀ ਐਡੀਆਂ ਬੋਦੀਆਂ ਨੇ ਸਿਰ ਤੇ ਮੂਹਰੇ।
ਅੱਛਾ, ਫਿਰ ਤੂੰ ਟਾਈਮ ਵੀ ਦੱਸ ਨਾ ਵੀ ਛੇ ਮਹੀਨੇ ਬਾਅਦ।
ਗੁਰੂ ਤਾਂ ਗੁਰੂ ਤਾਂ ਜਮਾ ਹੀ ਆ ਨਾ ਤਵੇ ਨੂੰ ਸ਼ਰਤ ਲਾ ਕੇ ਜੰਮਿਆ ਹੋਣਾ, ਕਿਉਂਕਿ ਜਿਹੜੇ ਹਿਸਾਬ ਨਾਲ ਇਹ ਹੁਣ ਮਾੜਾ ਮੋਟਾ ਨਿਖਰਿਆ ਇੰਨੀ ਉਮਰ ਚ ਆ ਕੇ।
ਮੈਂ ਕਿਹਾ ਜਮਾਂ ਹੀ। ਗੱਲ ਸੁਣ ਲੈ ਹੁਣ ਮੈਂ ਚੱਲ ਉਹ ਬੁਲਾਓਗਾ ਹੁਣ, ਗਲਤ ਨਹੀਂ ਬੋਲਦੀ ਕੋਈ
ਮੇਰੇ ਤੇ ਤਾਂ ਕਰੀ ਕਰੀਮਾਂ ਕਰੂਮਾਂ ਵੀ ਫੇਲ ਹੋ ਗਈਆਂ ਬੇਬੇ।
ਸਾਰੀਆਂ।
ਹੋਰ ਮੈਂ ਤਾਂ ਗੱਡ ਮੈਂ ਤਾਂ ਬਾਈ ਗੱਡੇ ਦੀ ਲੈਣ ਤੋਂ
ਬਾਈ ਇੱਧਰ ਗੁਰੂ ਮੂੰਹ ਕਰ
ਤੋ ਗੱਲ ਸੁਣ,
ਬੱਟਾ ਚੱਕਦਾ ਮੈਨੂੰ।
ਬਾਈ।
ਕਰੀਮਾਂ ਫੇਲ ਹੋ ਗਈਆਂ। ਇੱਕ ਬੇਬੇ ਵਾਲਾ ਤਜਰਬਾ ਕਰਕੇ ਦੇਖ।
ਦਸ ਫਿਰ ਕੀ ਤਜਰਬਾ ਹੈ? ਮੈਂ ਨੋਟ ਕਰ ਲਾਂ, ਖੜ ਜਾ।
ਤੂੰ ਕੇਸ ਕੇਸਰ ਲਿਆ।
ਬਸ ਇਹ ਚ ਨੋਟ ਹੋ ਰਿਹਾ, ਮੈਂ ਬਾਅਦ ਚ ਬਲੌਗ ਸੁਣ ਲੂ। ਚੱਲ। ਕੇਸਰ ਉਹ ਲਾਲ ਲਾਲ ਜੇ ਤਾਗੇ ਜੇ।
ਹਾਂ ਹਾਂ,
ਫੇਰ
ਮਹਿੰਗਾ ਬਹੁਤ ਆ।
ਭਾਵੇਂ ਤੂੰ ਇੱਕ ਤੋਲਾ ਲਿਆ।
ਤੋਲਾ ਕਿੰਨੇ ਰੁਪਏ ਕਿਲੋ ਹੈ ਉਹ?
ਕਿੰਨੇ ਦਾ ਉਹ ਕਿੰਨੇ ਦਾ ਹੋ ਜਾਏ, ਇੱਕ ਤੋਲਾ ਲਿਆ। ਤੂੰ ਦੁੱਧ ਵਾਲਿਆ ਗਲਾਸ ਇੱਕ,
ਮੈਂ ਸਮਝ ਲਿਆ ਵੀ ਚਾਰ ਪੰਜ ਹਜ਼ਾਰ ਦਾ ਹੋ ਗਿਆ।
ਹੂੰ।
ਇੱਕ ਗਲਾਸ ਦੁੱਧ ਦਾ ਵਾਲਿਆ ਵਿੱਚ ਇੰਨੀਆਂ ਕੁ ਪੱਤੀਆਂ ਡੇਗ ਲਈਆਂ, ਵਿੱਚੇ ਉਬਾਲ ਲਿਆ।
ਹੂੰ।
ਉਬਾਲ ਕੇ ਉਹ ਦੁੱਧ ਪੀ ਇੱਕ ਵੀਹ ਦਿਨ ਮਹੀਨਾ, ਜਿਹਦਾ ਤੇਰਾ ਰੰਗ ਨਿਖਰ ਗਿਆ ਤਾਂ ਤਾਂ ਬੇਬੇ ਨੂੰ ਕਹੀ ਨਹੀਂ ਕਹੀ ਨਾ।
ਬੇਬੇ ਪੀਂਦੀ ਹੋਣੀ ਆ।
ਬੇਬੇ ਮੇਰਾ ਪੰਜ ਛੇ ਹਜ਼ਾਰ ਨੂੰ ਕੁੰਡਾ ਕਰਾ ਦੇ।
ਬੇਬੇ ਪਹਿਲਾਂ ਪੀਂਦੀ ਹੋਣੀ ਆ ਬਈ, ਇਹ ਵੀ ਪਰਤਿਆਵਾ ਫਿਰ।
ਵੀ ਚਲ ਹੋਊਗੀ, ਮੰਨਦੇ ਆ ਗੱਲ ਵੀ ਐਡੀ ਤਕੜੀ ਜੜੀ ਬੂਟੀ ਐ। ਮਤਲਬ ਮੈਂ ਤਾਂ ਬੇਬੇ ਦੀ ਗੱਲ ਤੇ ਇਹ ਕਰ ਰਿਹਾ ਵੀ ਬੇਬੇ ਕਹਿੰਦੀ ਜੇ ਤਾਂ ਗੋਰਾ ਰੰਗ ਹੋ ਗਿਆ ਤਾਂ ਤਾਂ ਮੈਨੂੰ ਕਹਿ ਦੀ, ਜੇ ਨਾ ਹੋਇਆ ਤਾਂ ਨਾ ਕਹੀ। ਵੀ ਤੂੰ ਮੇਰਾ ਦਸ ਹਜ਼ਾਰ ਨੂੰ ਕੁੰਡਾ ਕਰਾ ਦੇ ਵੀਹ ਦਿਨਾਂ ਚ, ਤੇ ਤੂੰ ਕਹੀ ਵੀ ਚਲ ਨਹੀਂ ਹੋਇਆ ਤਾਂ ਨਹੀਂ ਹੋਇਆ।
ਤਾਂ ਲੈ ਹੈ ਕਮਲਾ, ਤੇਰਾ ਉਹ ਅੰਦਰ ਤਾਂ ਤੇਰੇ ਅੰਦਰ ਤਾਂ ਤੇਰੇ ਜਾਊਗਾ, ਕੁਛ ਨਹੀਂ ਹੁੰਦਾ, ਹੋਊਗਾ ਹੋਊਗਾ।
ਬਈ ਸਾ- ਗੁਰੂ ਇੱਧਰ ਮੂੰਹ ਤਾਂ ਕਰ ਬਈ, ਇੱਧਰ ਦੇਖਿਓ, ਖੜ ਜਾਓ ਮੈਂ ਦਿਖਾਉਣੀ ਆ। ਗੁਰੂ ਦੇ ਡਾਰਕ ਸਰਕਲ ਬਹੁਤ ਜ਼ਿਆਦਾ ਪੈ ਰਹੇ ਨੇ ਤੇ ਤੁਸੀਂ ਇਹਦੇ ਲਈ ਜ਼ਰੂਰ ਕੋਈ ਰੈਮੇਡੀ ਸ਼ੇਅਰ ਕਰਿਓ ਯਾਰ।
ਦੇਖੋ ਬਈ ਕਮੈਂਟਾਂ ਦੇ ਵਿੱਚ ਬਈ ਮੈਨੂੰ ਦੱਸ ਦਿਓ ਯਾਰ, ਵੀ ਮੈਂ ਤਾਂ ਦੇਖ ਕੰਪਿਊਟਰ ਜ਼ਿਆਦਾ ਦੇਖਦਾ ਨਾ, ਵੀ ਮੇਰਾ ਨੌਕਰੀ ਹੈ, ਤੇ ਵੀ ਮਤਲਬ ਕਿਸ ਤਰੀਕੇ ਨਾਲ ਆਪਾਂ ਇਹਨੂੰ ਸਾਫ਼ ਕਰਨਾ, ਮੈਨੂੰ ਤਾਂ ਕੋਈ ਲੱਭਿਆ ਹੀ ਨਹੀਂ ਹੱਲ ਬਈ।
ਇਹ ਪੱਕ ਗਏ ਅਸਲ ਚ ਗੁਰੂ ਵੀਰੇ ਤੇਰੇ।
ਜਮਾਂ ਪੱਕ ਗਏ, ਗਾੜੇ ਹੁੰਦੇ ਜਾਂਦੇ ਨੇ ਦਿਨੋਂ ਦਿਨ।
ਹੂੰ।
ਚੱਲ ਮੈਂ ਇਹ ਵੀ ਮੈਂ ਹੀ ਦੱਸੂ, ਇਹ ਵੀ ਮੈਂ ਹੀ ਦੱਸੂਗੀ ਤੈਨੂੰ ਤਜਰਬਾ ਇੱਕ
ਤੇ ਬਾਕੀ ਬੇ- ਬੇਬੇ ਦਾ ਵੀ ਫਾਰਮੂਲਾ।
ਹਾਂ।
ਤੈਨੂੰ ਦੱਸਦਾ।
ਹਾਂ, ਉਹ ਕੇਸਰ ਬਦਾਮ ਵਾਲਾ।
ਹਾਂ, ਇੱਕ ਬਦਾਮ ਨਹੀਂ ਮੈਂ ਕਿਹਾ, ਮੈਂ ਕੱਲਾ ਕੇਸਰ।
ਉਹ ਮਤਲਬ ਉਹ ਆ ਗਿਆ ਕਹਿੰਦੇ ਕੇਸਰ ਲਾ ਲੈ, ਬਦਾਮ ਬਦਾਮ ਕੱਟ ਬਈ। ਠੀਕ ਹੈ, ਫਿਰ ਮੈਂ ਕਹਿੰਦਾ ਵੀ ਬਦਾਮ ਕੱਟ ਦੇ।
ਬਦਾਮ ਮੈਂ ਕਿਹਾ ਨਹੀਂ, ਤੈਂ ਕਿਹਾ। ਇੱਕ ਤਜਰਬਾ ਤੈਨੂੰ ਮੈਂ ਹੋਰ ਦੱਸੂ।
ਦੱਸ।
ਉਹ ਉਹ ਐਂ ਕਰੀ, ਇੰਨਾ ਕੁ ਬੇਸਣ ਲਿਆ,
ਬੇਸਣ,
ਆ ਜਿਹੜਾ ਬੇਸਣ ਹੁੰਦਾ, ਉਹ 'ਚ ਇੰਨੀ ਕੁ ਹਲਦੀ ਪਾ ਲਈ,
ਠੀਕ ਹੈ। ਅੰਬ ਹਲਦੀ
ਨਾ ਕੋਈ ਹਲਦੀ ਹੋਈ ਉਹ ਵਿੱਚ ਰਲਾ ਲਈ, ਵਿੱਚ ਉਹਦੇ ਨਿੰਬੂ ਨਿਚੋੜ ਲਿਆ, ਨਿਚੜ ਗਿਆ, ਫਿਰ ਉਹ ਘੋਲ ਲਿਆ। ਉਹਨੂੰ ਨਾ ਐਂ ਜਿਵੇਂ ਆਪਾਂ ਮਟਣਾ ਲਾਉਂਦੇ ਹੁੰਦੇ ਐ ਮਸਲਿਆ ਕਰ ਡੇਲੀ,
ਮੈਂ ਬੰਨ ਬਟਨ ਨਾਲ ਲਾਉਣਾ ਹੈ।
ਬਟਣਾ ਹੀ ਹੋ ਗਿਆ।
ਹੂੰ
ਤੂੰ ਡੇਲੀ ਪੰਜ ਚਾਰ ਦਿਨ ਕਰਕੇ ਦੇਖੋ, ਪੰਜ ਚਾਰ ਦਿਨਾਂ 'ਚ ਨਿਖਰਦਾ ਆ, ਸਾਰੇ ਕਾਲੇ ਜਾਂਦੇ ਨੇ ਤੇਰੇ ਤੋਂ।
ਹੂੰ
ਜੇ ਤਾਂ ਬਾਗੇ
ਹਾਂ,
ਹੂੰ।
ਤਾਂ ਤਾਂ ਬੇਬੇ ਨੂੰ ਮੰਨੀ, ਜੇ ਨਾ ਗਏ ਤਾਂ ਕਹਿੰਦੀ ਬੇਬੇ ਊਂ ਹੀ ਕਹੀ।
ਵੈਦ ਬੇਬੇ ਹਰਦੇਵ ਕੌਰ, ਕੀ ਨਾਮ ਆ ਬੇਬੇ?
ਹਰਵਿੰਦਰ ਕੌਰ।
ਹਰਵਿੰਦਰ ਕੌਰ, ਸੌਰੀ। ਵੈਦ ਬੇਬੇ ਜੀ ਹਰਵਿੰਦਰ ਕੌਰ ਜੀ, ਭੰਗੂ ਜੀ।
ਹਾਂ, ਸਹੀ ਬੋਲਿਆ।
ਹੂੰ।
ਉਹੀ ਗੱਲ ਹੋ ਗਈ ਫਿਰ ਤਾਂ, ਮੋਢੇ ਦਰਦ ਆ, ਗੋਡੇ ਦਰਦ ਆ, ਵੀਰ ਜੀ, ਭੈਣ ਜੀ, ਭਰਾ ਜੀ, ਬੇਬੇ ਨਾਲ ਸੰਪਰਕ ਕੀਤਾ ਜਾਵੇ। ਕਿਸੇ ਦਾ ਮਾਈਗ੍ਰੇਨ ਹੈਗਾ, ਕਿਸੇ ਨੂੰ ਸਰਵਾਈਕਲ, ਥਾਇਰਾਇਡ, ਯੂਰੀਆ, ਯੂਰਿਕ ਐਸਿਡ, ਫੁੰਸੀ ਫੋੜਾ, ਕੁਛ ਵੀ ਬਿਮਾਰੀ ਹੈ, ਬੇਬੇ ਨਾਲ ਸੰਪਰਕ ਕਰੋ।
ਹਾਂ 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 ਹਾਂ, ਕੁਛ ਵੀ ਕੁਛ ਵੀ, ਕੋਈ ਬੁੜੀ ਕਿੰਨੀ ਬਿਮਾਰ ਹੈ,
ਹਾਂ,
ਗੱਲ ਸੁਣ, ਤੈਨੂੰ ਮੈਂ ਆ ਤੈਨੂੰ ਮੈਂ ਗੱਲ, ਤੂੰ ਤੂੰ ਉਹ ਨਾ ਕਰ ਗੱਲ, ਮੇਰੀ ਰੌਲੇ ਨਾ ਰਲਾ।
ਲੋਕ ਐ ਪੁੱਛ ਰਹੇ ਨੇ, ਕਹਿੰਦੇ ਮੋਟਾਪੇ ਦਾ ਵੀ ਦੱਸ। ਹਾਂ ਚੱਲ।
ਰੋਲ ਨਾ।
ਹਸਪਤਾਲ ਜਾ ਜਾ ਮੁੜ ਕੇ ਆਉਂਦੀਆਂ ਨੇ ਬੁੜੀਆਂ, ਉਹਨਾਂ ਦੇ ਆਪਰੇਸ਼ਨ ਹੁੰਦੇ ਨੇ, ਆਪਰੇਸ਼ਨ ਤੋਂ ਬਿਨਾਂ ਉਹਨਾਂ ਦਾ ਕੋਈ ਇਲਾਜ ਨਹੀਂ।
ਹੂੰ।
ਉਹ ਦਵਾਈ ਹੈ ਮੇਰੇ ਕੋਲੇ, ਤਜਰਬਾ ਦੇਖੋ।
ਮੇਰੀ ਬ- ਮੰਮੀ ਦੇ ਪਿੱਤੇ 'ਚ ਪਥਰੀਆਂ ਦੱਸ ਦੇ ਕੋਈ।
ਪਿੱਤੇ 'ਚ ਪਥਰੀ, ਪਿੱਤੇ 'ਚ ਪਥਰੀ ਦਾ ਪੁੱਤ ਆਪਰੇਸ਼ਨ ਇਲਾਜ ਹੈ, ਪਿੱਤੇ 'ਚ ਵੈਸੇ ਤਾਂ ਇਲਾਜ ਨਹੀਂ ਕੋਈ। ਗੁਰਦੇ ਦਾ ਹੈਗਾ,
ਬਾਈ ਮੈਂ ਦੱਸਦਾ ਬੀਅਰ ਅੱਗੇ ਬੋਲ।
ਗੁਰਦੇ ਦਾ ਤਾਂ ਹੈਗਾ।
ਆ ਵੀ ਮੇਰੀ ਮੰਮੀ ਪੀ ਕੇ ਬੀਅਰ ਕੰਧਾ
ਗੁਰਦੇ 'ਚ ਤਾਂ ਨਿਕਲ ਜਾਂਦੀ ਹੈ।
ਹਾਂ, ਗੁਰਦੇ ਗੁਰਦੇ ਨਿਕਲ।
ਕੋਲੇ ਚ ਵੱਜਦੀ ਫਿਰੇ ਵਿਚਾਰੀ ਹੈ।
ਪੁਰਾਣਾ ਬੁਖਾਰ ਹੋਵੇ,
ਹੂੰ
ਗੁੜ ਲੈ ਲਈ ਨਾ,
ਹੂੰ
ਗੁੜ ਲੈ ਕੇ ਉਹਨੂੰ ਐ ਪਤਲਾ ਪਤਲਾ ਕਰ ਲਈ, ਪੋਲਾ ਪੋਲਾ।
ਹੂੰ
ਅੱਕ ਦਾ ਉਹ ਤੋੜੀ, ਦੇਸੀ ਅੱਕ ਨਹੀਂ ਹੁੰਦਾ,
ਉਹਦੇ ਉਹ ਭੰਮੀਰੀ ਜਿਹੀ ਹੁੰਦੀ ਜਿਹੜੀ ਉਹ।
ਨਾ ਨਾ ਨਾ, ਉੱਪਰੋਂ ਡੰਡੀ ਡੰਡੀ ਤੋੜੀ ਅੱਕ ਦੀ, ਵਿੱਚੋਂ ਦੁੱਧ ਨਿਕਲੂਗਾ।
ਹੂੰ
ਦੁੱਧ ਨਿਕ ਆਹ ਜਿਹੜੀ ਐ ਅੱਕ ਹੁੰਦਾ, ਪੱਤੇ ਹੁੰਦੇ ਨੇ, ਉਹ ਡੰਡੀ ਨਹੀਂ ਹੁੰਦੀ ਉਹਦੇ।
ਨਹੀਂ, ਮਤਲਬ ਡੰਡੀ ਕਿਹੜੀ, ਮਤਲਬ ਇੱਕ ਤਾਂ ਅੱਛਾ ਡੰਡੀਆਂ ਹੁੰਦੀਆਂ ਨੇ ਜਿਹੜੀਆਂ, ਹਾਂ ਉਹ ਮਤਲਬ ਅੱਕ ਦਾ ਦੁੱਧ ਮੁੱਕ ਦੇ।
ਹਾਂ, ਉਹ ਤੋਂ ਡੰਡੀ ਤੋੜ ਲਈ। ਹਾਂ ਹਾਂ, ਦੁੱਧ ਕੱਢ ਲਈ ਵਿੱਚੋਂ, ਉਹ ਗੁੜ ਤੇ ਲਾ ਲਈ,
ਠੀਕ ਹੈ, ਹਾਂ ਗੁੜ ਤੇ, ਹਾਂ ਠੀਕ ਹੈ।
ਖਾ ਜੀ ਬਸ।
ਗੁੜ ਤੇ ਲਾ ਕੇ ਉਹਦੀ ਗੋਲੀ ਬਣਾ ਲਈ, ਉਹ ਲੈ ਲਈ। ਕਿੱਡੀ ਪੁਰਾਣਾ ਬੁਖਾਰ ਹੈ, ਬੁਖਾਰ ਨਹੀਂ ਰਹਿੰਦਾ।
ਹੂੰ ਠੀਕ ਹੈ। ਬਈ ਦੋਸਤੋ
ਮਨ ਕਰੇ ਅੱਕ ਦਾ ਦੁੱਧ ਪੀ ਕੇ ਬੰਦਾ ਹੀ ਨਾ ਰਵੇ।
ਨਾ ਨਾ ਨਾ, ਉਹ ਗੁੜ ਤੇ ਲਾ ਕੇ ਬਸ ਗੋਲੀ ਟਪਾਉਣੀ ਹੈ।
ਉਹੀ ਗੱਲ ਕਹਿੰਦਾ ਵੀ ਬੇਬੇ ਦੇ ਪੁਰਾਣੇ ਨੁਸਖੇ ਨੇ ਇਹ, ਜਿਹੜੇ ਪੁਰਾਣੇ ਸਮੇਂ 'ਚ ਵਰਤਦੇ ਨੇ, ਕਿਸੇ ਦੇ ਕੰਮ ਆਉਣ ਵਾਲੀਆਂ ਗੱਲਾਂ ਨੇ ਬਈ, ਸੁਣ ਚੱਲਿਓ।
ਹਾਂ, ਨਾ ਨਾ, ਸੱਚੀ ਮਖੌਲ
ਅੱਜ ਬੇਬੇ ਹਰਵਿੰਦਰ ਕੌਰ ਜੀ ਭੰਗੂ ਵੈਦ ਸਾਡੇ ਦਰਮਿਆਨ ਪਹੁੰਚੇ ਹੋਏ ਨੇ, ਅਸੀਂ ਇੰਟਰਵਿਊ ਕਰ ਰਹੇ ਹਾਂ, ਪੋਡਕਾਸਟ ਚੱਲ ਰਿਹਾ ਸਾਡਾ ਪੋਡਕਾਸਟ।
ਯੈਸ, ਪੋਡਕਾਸਟ ਕਰੋ ਬਈ, ਸਿੱਧੇ ਹੋ ਕੇ ਬੈਠੋ,
ਹੂੰ
ਕਰ।
ਪੋਡਕਾਸਟ ਕਰੋ।
ਆ ਬੇਬੇ ਛੋਟੀ ਫੜਾਈ ਮੜੀ, ਪੋਡਕਾਸਟ ਕਰਾਉਣਾ ਹੈ। ਲੈ ਪਰੀ ਧਰਤੀ ਵੀ ਮੈਂ ਚੱਕ ਕੇ ਲੈ ਜਾਂਦਾ
ਓ ਬੇਬੇ ਫੜਾ, ਅਸੀਂ ਪੋਡਕਾਸਟ ਕਰਨਾ ਹੈ।
ਤੂੰ ਤਾਂ ਚਲਾ ਕੇ ਰੱਖ ਫੜਾਈ ਬੇਬੇ, ਮ- ਮੈਨੂੰ ਉੱਠਣਾ ਔਖਾ ਹੈ ਤੇ ਬੋਝ ਆਊਗਾ, ਖੜ ਜਾ ਮੈਂ ਉੱਠਦਾ।
ਸਾਰਾ ਦਿਨ ਉੱਠ ਖੜ
ਹਾਂ ਬੇਬੇ ਆ ਮੈਂ ਇੱਕ ਸਮਝ ਲੈ, ਠੀਕ ਹੈ, ਜੇ ਮਤਲਬ ਐਵੇਂ ਨਾ ਉਹ ਪੋਡਕਾਸਟ, ਮਤਲਬ
ਨਾ, ਮਾਈਕ ਤੁਹਾਡੇ ਕਿੱਧਰ ਗਏ?
ਉਹ ਮਾਈਕ ਪਰ ਹੁਣ ਤੂੰ ਕੱਲ
ਪਰੇ ਜਾ, ਖੋਦ ਨਾ ਮੈਂ
ਖੋਦ ਨਹੀਂ, ਉਹ ਪੋਡਕਾਸਟ ਵਾਲਿਆਂ ਦੇ ਕੁਰਸੀ ਤੇ ਬਹਿ ਕੇ ਮੂੰਹ 'ਚ ਮਾਈਕ ਹੁੰਦਾ ਹੈ।
ਬੇਕਾਰ ਹੋਵੇ, ਮੇਰੇ ਤਾਂ ਕੰਨ ਤੇ ਕੁਰਕ ਹੋਈ ਜਾਂਦੀ ਹੈ,
ਬੇਬੇ ਹੁਣ ਸਭ ਤੋਂ ਇੱਕ ਵੱਡੀ ਬਿਮਾਰੀ ਜਿਹੜੀ ਲੋਕ ਪੁੱਛਣਾ ਚਾਹ ਰਹੇ ਨੇ, ਖਰਚਾ ਤੂੰ ਬਾਜ਼ ਰਿਕਾਰਡ ਹੋਈ ਜਾਂਦੀ ਉਹ 'ਚ
ਕਰ
ਥਾਪੜਾ ਮਾਰੂੰਗੀ ਮੈਂ।
ਵੀ ਜਿਹੜੇ ਲੋਕ ਅੱਜ ਕੱਲ੍ਹ ਨਸ਼ੇ ਪੱਤੇ ਬਹੁਤ ਕਰਦੇ ਨੇ, ਕੋਈ ਛਡਾਉਣ ਦਾ ਫਾਰਮੂਲਾ ਹੈਗਾ ਇਹਦਾ?
ਨਾ, ਹੈ ਨਹੀਂ।
ਕੋਈ ਦਾਰੂ ਦੂਰੂ ਪੀਂਦਾ ਹੋਵੇ, ਬੀੜੀ ਪੀਂਦਾ ਹੋਵੇ, ਜਰਦਾ ਨਾ ਲਾਉਂਦਾ ਹੋਵੇ, ਬੀੜੀ ਨਾ,
ਦਾਰੂ ਪੀਂਦਾ ਹੋਵੇ, ਜਰਦਾ ਖਾਂਦਾ ਹੋਵੇ, ਕੁਛ ਵੀ ਕਰਦਾ ਹੋਵੇ, ਤੜਕੀ ਚਾਰ ਵਜੇ ਉੱਠੋ, ਨਹਾਓ, ਗੁਰੂ ਘਰ ਜਾਓ, ਮੱਥਾ ਟੇਕੋ, ਅਰਦਾਸ ਕਰੋ ਤੇ ਪੰਜ ਸੱਤ ਦਿਨ ਜਾ ਕੇ ਦੇਖੋ ਮਨ ਕਿੱਥੇ ਜਾਂਦਾ।
ਜੇ ਬੰਦਾ ਇਹੋ ਜਿਹਾ ਕੁਝ ਕਰਦਾ ਹੋਵੇ ਉਹਦਾ ਨਸ਼ਾ ਹੀ ਨਾ ਕਰੇ, ਮਤਲਬ ਜਿਹੜੇ ਕਰਦੇ ਨੇ ਮੈਂ ਉਹਨਾਂ ਨੂੰ ਪੁੱਛ ਰਿਹਾ ਵੀ ਕੋਈ ਹੈ ਫਾਰਮੂਲਾ?
ਕਰਦਿਆਂ ਨੂੰ ਇਹ ਕਹਿੰਦੇ ਆ ਵੀ ਜਾਓ ਗੁਰੂ ਘਰ।
ਬਾਬੇ ਅ, ਬੇਬੇ ਨੇ ਬਹੁਤ ਘੈਂਟ ਗੱਲ ਕਹੀ ਆ ਵੀ ਇਹਦੀ ਗੱਲ ਮੰਨ ਲਓ, ਕੋਈ ਤਾਂ ਸੁਣ ਲਓ।
ਬਾਣੀ ਆ ਨਾ ਜਿਹੜੀ ਬਾਣੀ, ਇਹ ਤਾਂ ਬਹੁਤ ਉਹ ਹੈ ਉੱਤਮ।
ਅਸੀਂ ਮੰਨਦੇ ਆ ਬੇਬੇ, ਇਹ ਤਾਂ ਬਹੁਤ ਕਰਾਮਾਤੀ ਹੈ।
ਹਾਂ,
ਚਲੋ ਇਹ ਟੌਪਿਕ ਤੇ ਨਾ ਜਾਈਏ ਆਪਾਂ, ਕੋਈ ਗੱਲ ਲਫ਼ਜ਼ ਉੱਪਰ ਨੀਚੇ ਹੋ ਗਿਆ ਹਨਾ ਵੀ, ਤੇ ਕਈ ਵਾਰੀ ਨਿਹੰਗ ਸਿੰਘ ਫਿਰ ਜਥਾ ਸਮੇਤ ਆ ਜਾਣਾ।
ਪੁੱਠੀ ਸਿੱਧੀ ਹੋ ਗਈ ਤਾਂ ਫਿਰ ਸਾਨੂੰ ਬਹੁਤ ਜੁੱਤੀਆਂ ਵਰਨਗੀਆਂ।
ਤੂੰ ਬੇਬੇ ਕੋਈ ਹੋਰ ਬਿਮਾਰੀ ਦਾ ਇਲਾਜ ਦੱਸ ਵੀ ਵੀ ਮਤਲਬ ਤੇਰੇ ਲਈ ਇਹੋ ਜਿਹਾ ਫਾਰਮੂਲਾ ਹੋਵੇ ਹਨਾ ਵੀ ਜਿਹੜਾ ਸਾਨੂੰ ਨਾ ਪਤਾ ਹੋਵੇ,
ਬਿਮਾਰੀ ਦਾ ਇਲਾਜ ਕੋਈ ਨਹੀਂ।
ਬੇਬੇ ਨੂੰ ਇਹ ਸਵਾਲ ਪੁੱਛੋ ਵੀ ਨਹੀਂ ਨਹੀਂ ਬੇਬੇ ਨੂੰ ਹੁਣ ਪੋਡਕਾਸਟ ਕਰਨ ਬੈਠੇ ਚੱਜ ਦੇ ਸਵਾਲ ਤਾਂ ਪੁੱਛ ਲੈ।
ਤੇ ਸਾਨੂੰ ਦੱਸ ਕੇ ਜਾ ਤੂੰ।
ਬੇਬੇ ਨੂੰ ਇਹ ਸਵਾਲ ਪੁੱਛ ਵੀ ਬੇਬੇ ਅੱਜ ਤੱਕ ਜ਼ਿੰਦਗੀ 'ਚ ਮੰਨ ਲੈ ਜਵਾਨੀ ਚ ਲਾ ਲੈ, ਸਭ ਤੋਂ ਭਿਆਨਕ ਲੜਾਈ ਤੇਰੀ ਕਿਹੜੇ ਬੰਦੇ ਨਾਲ ਹੋਈ ਹੋਊਗੀ?
ਸਭ ਤੋਂ ਖਤਰਨਾਕ ਲੜਾਈ ਕਿਹਦੇ ਨਾਲ ਲੜੀ ਜਾਂਦਾ ਵੀ ਜਿਹਦੇ ਨਾਲ ਐ ਜੂੰਡੇ ਪੱਟ ਖੁਰਚ ਉਹ ਚੀਜ਼ ਵਾਲਾ ਹੈ।
ਜੁੰਡੇ ਤਾਂ ਪੱਟੇ ਦੀ ਲੜਾਈ ਭਿਆਨਕ ਲੜੀ ਹੈ ਮੇਰੇ ਪਤਿਉਰੇ ਨਾਲ,
ਪਤਿਓਰਾ ਕੀ ਹੁੰਦਾ ਹੈ?
ਮੇਰੇ ਇਹਦਾ ਤਾਇਆ ਤੇਰੇ ਮਾਸੜ ਦਾ ਆ ਪਰਾ ਕਰ ਲੈ।
ਉਹ ਮੈਂ ਭਾਈ ਮੈਂ ਐਂ ਕਰ ਰਿਹਾ ਸਾਂਝਾ, ਠੀਕ ਹੈ।
ਅੱਛਾ, ਉਹ ਐ ਹੋਈ, ਵੋਟਾਂ ਪੈਂਦੀਆਂ ਤੀਆਂ, ਭੱਠਲ ਖੜੀ ਤੀ ਆਪਣੀ ਸੀਟ ਤੇ ਰੀਲਾਂ।
ਹੂੰ
ਸਾਡੇ ਸਹੁਰੇ ਮੇਰੇ ਪਾਉਂਦੇ ਹੁੰਦੇ ਕਾਂਗਰਸ ਨੂੰ ਵੋਟਾਂ,
ਹੂੰ
ਉਹ ਹੋ ਗਿਆ ਅਕਾਲੀਆਂ ਕੰਨੀ।
ਹੂੰ
ਕਹਿ ਸਾਡੇ ਲਾਗੇ ਪੋਸਟ
ਪੋਸਟਰ
ਪੋਸਟਰ।
ਭੱਠਲ ਦਾ,
ਹੂੰ ਕਰਤੇ।
ਹਾਂ, ਉਹਨੇ ਤਾਂ ਫੜ ਕੇ ਪਾੜਤਾ।
ਠੀਕ ਹੈ ਜੀ।
ਮੈਂ ਕਿਹਾ ਸਾਡਾ ਪੋਸਟ ਕੌਣ ਪਾੜ ਗਿਆ? ਮੈਂ ਪਾੜਿਆ ਭਾਈ,
ਖੜ ਜੋ, ਇਹ ਇਹ ਗੱਲ ਰਿਪੀਟ ਕਰਦੇ ਆਪਾਂ। ਕੀ ਹੋ ਗਿਆ?
ਪੋਸਟਰ ਪਾੜ ਗਿਆ।
ਹਾਂ
ਆ
ਬੇਬੇ ਕੇ ਘਰ ਤੇ ਕੋਈ ਕੰਧ ਅ, ਭੱਠਲ ਦਾ ਪੋਸਟਰ ਲਾ ਗਿਆ, ਭੱਠਲ ਦਾ ਪੋਸਟਰ ਪਾੜਤਾ ਇਹਨਾਂ ਨੇ, ਐਂ ਗੱਲ ਚੱਲ ਰਹੀ ਹੈ ਅੱਗੇ ਬੇਬੇ।
ਹਾਂ,
ਆ ਉਹਨੇ ਪੋਸਟ ਪਾੜਤਾ ਜਦ ਮੈਂ ਕਿਹਾ ਪੋਸਟ ਕੌਣ ਕਿਹਨੇ ਪਾੜਤਾ? ਮੈਂ ਕਿਹਾ ਮੈਂ ਪਾੜਿਆ ਭਾਈ। ਕੀ ਗੱਲ ਮਹਤਾਇਆ ਜੀ ਕਾਹਤੋਂ ਪਾੜਤਾ? ਆਪਾਂ ਸਿੱਖਾਂ, ਤੁਮ ਕਾਂਗਰਸੀ ਹੋ, ਕਾਂਗਰਸ ਨੂੰ ਵੋਟ ਪਾਉਂਗੇ? ਮੈਂ ਕਿਹਾ ਹਾਂ। ਪਹਿਲੇ ਦਿਨੋਂ ਸਾਡੀ ਵੋਟ ਕਾਂਗਰਸ ਨੂੰ ਜਾਂਦੀ ਹੈ। ਮੇਰੇ ਸਹੁਰੇ ਨੇ ਕਾਂਗਰਸ ਨੂੰ ਪਾਈ, ਮੇਰੀ ਸੱਸ ਨੇ ਕਾਂਗਰਸ ਨੂੰ ਪਾਈ।
ਪੱਕੇ ਕਾਂਗਰਸੀ ਹੋ?
ਨਾ, ਪਹਿਲਾਂ ਦੀ ਗੱਲ ਕਰਦੀ ਹਾਂ।
ਪਹਿਲਾਂ ਵਾਲੇ ਜ਼ਮਾਨੇ 'ਚ।
ਮੈਂ ਕਿਹਾ ਮੈਂ ਵੋਟ ਹੁਣ ਵੀ ਕਾਂਗਰਸ ਨੂੰ ਪਾਉਂਗੀ, ਜਦ ਕਿ ਵੋਟ ਮੇਰੀ ਸਿੱਖਾਂ ਕੰਨੀ ਤੀ।
ਠੀਕ ਹੈ ਜੀ।
ਉਹਦੀ ਅੜੀ ਚੜੀ ਤੀ, ਉਹਨੇ ਪੋਸਟ ਪਾੜਿਆ।
ਠੀਕ ਹੈ ਜੀ।
ਪੋਸਟ ਤਾਂ ਜਾਣ ਕੇ ਲਵਾ ਲਿਆ ਸੀ ਵੀ ਚਲੋ
ਪੋਸਟ।
ਹੂੰ
ਦੇਖੀ ਲਾ ਦੇਣ ਦੇ, ਆਪਾਂ ਨੂੰ ਕਿਹਦੇ ਨਾਲ ਰੋਸ ਹੁੰਦਾ ਵੀ ਕੋਈ ਲਾ ਜੇ। ਤੂੰ ਕਿਸ ਤਰ੍ਹਾਂ ਪਾਵੇਂਗੀ ਦੇਖੀ ਕਾਂਗਰਸ ਨੂੰ ਵੋਟ? ਮੈਂ ਮੈਂ ਆਪ ਪਾਉਂਗੀ ਉਹਦੇ ਹੱਥ ਨਾਲ, ਔਰ ਤੂੰ ਪਵਾਵੇਂਗਾ।
ਹੂੰ ਹੂੰ
ਅੱਛਾ, ਤੂੰ ਪਰਿਵਾਰ ਤੇ ਲੈਦੀ ਚੱਲੇਗੀ? ਮੈਂ ਕਿਹਾ ਹਾਂ।
ਹਮ ਕੁਰਸੀ ਤੇ ਉੱਠਣ ਵਾਲੀ ਹੋ।
ਤੂੰ ਕੀ ਕਰੇਗਾ?
ਭਖ ਗਿਆ ਕੰਮ ਫਿਰ।
ਭੱਖ ਗਿਆ। ਜਿਹਦਾ ਜਾਣਾ ਘਰੇ ਮੈਂ ਵਗ ਜਾ, ਨਹੀਂ ਤੇਰੀਆਂ ਵੋਟਾਂ ਸਾਰੀਆਂ ਉਰੀ ਕਰ ਦੂੰ ਸੰਦੂਕੜੀ ਇਕੱਠੀ ਹੋ।
ਹੂੰ ਠੀਕ ਹੈ, ਮੈਂ ਡੰਡਾ ਪਰਾ ਧਰਦਾ ਬਈ ਦੋਸਤੋ, ਬੜਾ ਜਜ਼ਬਾਤੀ ਹੋ ਗਈ ਬੇਬੇ। ਅੱਛਾ ਫੇਰ?
ਸਾਡਾ ਮੈਕ ਟੁੱਟ ਸਕਦਾ ਹੈ।
ਫੇਰ ਕੀ, ਫਿਰ ਬੋਲਿਆ ਨਹੀਂ। ਜਦ ਗਏ ਵੋਟਾਂ ਪਾਉਣਾ, ਮੈਂ ਤਾਂ ਆਇਆ, ਹਾਂ ਭਾਈ, ਹਾਂ ਬੇਟਾ, ਮੈਂ ਕਿਹਾ ਜਾ ਵੋਟ ਪਾਉਣ ਚੱਲੀਏ।
ਹਾਂ।
ਜਾਨੀ ਆ ਮੈਂ ਤਾਂ ਕਾਂਗਰਸ ਨੂੰ ਪਾ ਕੇ ਆਉਂਗੀ। ਮੈਂ ਕਿਹਾ
ਅੱਛਾ, ਫਿਰ ਲ- ਲੜਾਈ ਤਾਂ ਆਈ ਨਹੀਂ, ਅਸੀਂ ਜਿਹੜਾ ਪੁੱਛਿਆ ਸਵਾਲ
ਨਾ। ਫਿਰ ਲੜਾਈ ਬਹੁਤ ਹੋਈ ਸਾਡੀ, ਗੱਲਾਂ ਗੱਲਾਂ 'ਚ ਹੋਈ ਨਾ।
ਇਹ ਗੱਲਾਂ 'ਚ ਹੀ।
ਹੋਰ ਜੁੰਡ ਮਜੁੰਡੇ ਨਾ, ਗੱਲ ਸੁਣੋ, ਮੇਰੇ ਸਹੁਰਾ ਤੀ, ਮੈਂ ਉਹਦੀ ਨੂੰਹ ਤੀ, ਜੁੰਡ ਮਜੁੰਡੇ ਕਿਵੇਂ ਹੋ ਜਾਂਦੀ, ਮੈਂ ਉਹਨੂੰ ਦਾੜੀ ਪੜ ਦਿੰਦੀ ਉਹਦੀ।
ਉਹ ਉਹਦਾ ਕੀ ਕਹਿਣਾ ਹੈ, ਉਹ ਤਾਂ
ਚੱਲ ਵੀ ਮੰਨ ਲੈ ਅੱਜ ਤੱਕ ਦਾ ਲਾਈਫ ਦਾ ਸਭ ਤੋਂ ਪੁਰਾਣਾ ਇੰਸੀਡੈਂਟ ਵੀ ਭਿਆਨਕ ਲੜਾਈ ਸਭ ਤੋਂ ਵੱਧ ਉਸ ਬੰਦੇ ਨਾਲ ਹੋਈ।
ਚੱਲ ਅਸੀਂ ਐ ਥੋੜੀ
ਹੂੰ
ਫਿਰ ਤਾਂ ਬੋਲ ਚਾਲ ਵਾਲੀ ਸੀ, ਅਸੀਂ ਤਾਂ ਐ ਪੁੱਛਿਆ ਵੀ ਜਿਵੇਂ ਝੁੰਡ ਮਝੁੰਡੇ ਨਹੀਂ ਫੜੇ ਕਦੇ।
ਠੀਕ ਆ। ਨਹੀਂ ਨਹੀਂ ਨਹੀਂ, ਮੈਂ ਇਹੀ ਪੁੱਛੀ ਸੀ ਵੀ ਬੋਲ ਚਾਲ ਵਾਲੀ ਵੀ ਭਿਆਨਕ ਲੜਾਈ ਕਿਹਦੇ ਨਾਲ ਹੋਈ।
ਅੱਛਾ, ਉਹ ਤਾਂ ਫਿਰ ਤਾਏ ਨਾਲ ਹੋ ਗਈ ਸੀ।
ਹਾਂ, ਤੇ ਸਭ ਤੋਂ ਵੱਧ ਬੇਬੇ ਜਵਾਨੀ ਦੇ ਵਿੱਚ ਜਦ ਤੂੰ ਵਿਆਹੀ ਸੀ, ਕਿਹੜਾ ਗੂੜਾ ਰੰਗ ਤੂੰ ਹੁਣ ਤੱਕ ਸਭ ਤੋਂ ਗੂੜਾ ਰੰਗ ਆਪਦੇ ਮੰਨ ਲੈ ਕਿਹੜਾ ਪਾਇਆ?
ਹੋਰ ਮੈਂ ਗੂੜਾ ਰੰਗ ਪਾਇਆ ਮੈਂ ਫਰੋਜ਼ੀਆ ਸੂਟ ਮੇਰਾ ਉਹਦਾ, ਦੇਖੀ ਨਹੀਂ ਕੀ ਕਹਿੰਦੇ ਹੁੰਦੇ ਨੇ, ਫੋਮ ਦਾ।
ਹਾਂ। ਫੋਮ ਦਾ ਫਰੋਜੀ ਸੂਟ।
ਫਰੋਜ਼ੀਆ ਸੂਟ ਇੱਕ, ਗੁਲਾਬੀ ਗੁਲਾਬੀ ਸੂਟ, ਤਰਬੂਜੀਆ ਤਰਬੂਜੀਆ, ਗੁਲਾਬੀ ਨਹੀਂ ਤਰਬੂਜੀਆ, ਤਰਬੂਜੀਆ ਸੂਟ ਮੇਰਾ ਫੋਮ ਦਾ।
ਹਾਂ। ਓਕੇ।
ਇੱਕ ਮੇਰਾ ਫੋਮ ਦਾ ਸੂਟ ਹਰੇ ਦੀ ਭੋਂ ਵਿੱਚ ਪਿਆਜੀ, ਵਿੱਚ ਚਿੱਟੇ, ਵਿੱਚ ਹੋਰ ਕਿਹੜਾ ਰੰਗ ਦੀ ਇੱਕ ਤੇ ਇੱਕ ਰੰਗ ਹੋਰ ਦੀ, ਤਿੰਨ ਰੰਗਾਂ ਦਾ ਵਿੱਚ ਉਹਦੇ ਪ੍ਰਿੰਟ, ਉਹ ਬਹੁਤ ਸੋਹਣਾ ਸੀ।
ਓਕੇ, ਠੀਕ ਆ। ਹੁਣ ਤੁਹਾਡਾ ਥਰਡ ਸਵਾਲ ਆ ਬੇਬੇ ਜੀ, ਵੀ ਰਾਣੀ ਭੂਆ ਦੀ ਕੋਈ ਬਚਪਨ ਦੀ ਇਹੋ ਜਿਹੀ ਹਰਕਤ ਜਿਹੜੀ ਇਹ ਰੋਜ਼ਾਨਾ ਕਰਦੀ ਸੀ?
ਹੂੰ। ਅੱਛਾ, ਉਹ ਵੀ ਦੱਸ ਦਿੰਦੀ ਆ।
ਵਿੱਚ ਦੀ ਲੰਘ
ਹਾਂ, ਇਹ ਪੜ੍ਹਨ ਲਾਤੀ,
ਹੈ।
ਪੜ੍ਹਨ ਲਾਤੀ, ਪੰਜਵੀਂ ਚ ਹੋ ਗਈ।
ਹੈ।
ਸਾਡੇ ਆਂਗਣਵਾੜੀ ਖੁੱਲ ਗਈ।
ਹੈ।
ਆਂਗਣਵਾੜੀ ਖੁੱਲ ਗਈ ਬਾਈ।
ਹਾਂ, ਉਦੋਂ ਚੱਲੀਆਂ ਚੱਲੀਆਂ ਆਂਗਣਵਾੜੀਆਂ।
ਹੈ।
ਸ਼ੁਰੂਆਤ ਕਰੀ ਤੀ ਤੁਸੀਂ ਉਦਘਾਟਨ।
ਆਂਗਣਵਾੜੀ ਖੁੱਲੀ ਥਾਈ ਦੇ ਵਿੱਚ, ਸਾਡੇ ਗੁਆਂਢੀਆਂ ਦੀ ਕੁੜੀ ਉਹ ਥਾਈ ਚ ਆਂਗਣਵਾੜੀ ਚ ਲੱਗ ਗਈ।
ਠੀਕ ਹੈ ਜੀ। ਠੀਕ ਹੈ ਜੀ।
ਇਹਨੂੰ ਘਰੋਂ ਪੜ੍ਹਨ ਭੇਜ ਦਿਆ ਕਰਾਂ, ਦੋ ਗੁੱਤਨੀਆਂ ਕਰੀਆਂ, ਝੋਲਾ ਚਕਾਇਆ ਵੀ ਜਾ, ਇਹ ਤਾਂ ਜਾ ਕੇ ਥਾਈ ਚ ਬਹਿ ਜਾ ਕਰੇ।
ਹੂੰ।
ਸਕੂਲ ਚ ਪਤਾ ਕਰਿਆ ਕਿ ਆਉਂਦੀ ਨਹੀਂ ਸਕੂਲ ਚ ਕੁੜੀ, ਆਉਂਦੀ ਨਹੀਂ ਤੁਹਾਡੀ। ਮੈਂ ਕਿਹਾ ਗੱਲ ਕੀ ਹੈ, ਘਰੋਂ ਜਾਂਦੀ ਹੈ, ਸਕੂਲ ਕ ਤੋਰਦੇ ਆ, ਸਕੂਲ ਦੀ ਛੁੱਟੀ ਹੋ ਜਵਾਕਾਂ ਨੂੰ ਉਦੋਂ ਆਉਂਦੀ ਹੈ, ਕਾਰਨ ਕੀ ਹੈ?
ਹਾਂ, ਮਤਲਬ ਸਮਾਰਟ ਦੀ ਹੈ।
ਇੱਕ ਦਿਨ ਮੈਂ ਤਾਂ ਮਗਰ ਵਗ ਗਈ, ਮਗਰ ਜਾ ਕੇ ਤਾਈ ਚ ਬੈਠੀ, ਤਾਈ ਚ ਬੈਠੀ ਰੂਪ ਦੀ ਕੁੜੀ ਲਵੇ ਉੱਥੇ ਹੀ ਪੜ੍ਹਦੀ ਹੁੰਦਾ ਅੱਗੇ ਜਵਾਕਾਂ ਨੂੰ ਆ ਕੁੜੀ ਦੇ ਬਹੁਤ ਅੱਗੇ
ਹੂੰ। ਮਤਲਬ ਆਂਟੀ ਕੁੱਟੀ
ਨਾ ਖੜ ਜਾ।
ਜਵਾਕਾਂ ਨੂੰ।
ਪੰਜ ਵਜੇ ਉੱਠ ਕੇ ਤਾਂ ਸਿਰ ਤੇ ਗੋਹੇ ਦਾ ਬੱਠਲ ਟਿਕ ਜਾਂਦਾ। ਅੱਗੇ ਸਕੂਲ ਜਾਂਦੇ ਲੇਟ ਹੁੰਦੇ, ਅੱਗੇ ਮਾਸਟਰ ਕੁੱਟਦੇ ਫਿਰ ਭੈਣ ਜੀ। ਟਾਈਮ ਨਾਲ ਪਹਿਲਾਂ ਤਾਂ ਤੜਕੀ ਉੱਠ ਕੇ ਗੋਹਾ ਸਟਾ ਕੇ ਆਉਂਦੀ, ਪਰ ਪਰ ਚਕਾ ਕੇ ਹੈ। ਉਹੀ ਗੱਲ ਆ, ਕਿਹੜੇ ਵੇਲੇ ਸਕੂਲ ਜਾਂਦੇ ਹੁੰਦੇ ਜਵਾ, ਜਿਹੜੇ ਵੇਲੇ ਸਕੂਲ ਜਾਣ ਦਾ ਟਾਈਮ ਹੁੰਦਾ ਜਵਾਕਾਂ ਦਾ ਪੜਨ ਦਾ, ਉਦੋਂ ਮੈਂ ਗੋਹੇ ਚਲਾਈ ਹੋਈ ਤੀ।
ਅਸੀਂ ਤਾਂ ਬਚਪਨ ਵਾਲੀ ਇੱਕ ਗੱਲ ਪੁੱਛੀ ਸੀ।
ਖੇਡ ਲਾਉਂਦੀ। ਹਾਂ ਬਾਈ, ਆਂਟੀ ਦੱਸ, ਅ, ਬੇਬੇ ਦੇ ਜਵਾਬ।
ਹੁਣ ਮੈਂ ਕੀ ਜਵਾਬ ਦੇਵਾਂ? ਬਸ ਮੇਰਾ ਕੋਈ ਜਵਾਬ ਨਹੀਂ।
ਇਹ ਅੱਜ ਦਾ ਪੌਡਕਾਸਟ ਬਾਈ ਇੱਥੇ ਹੀ ਖਤਮ ਕਰੇ, ਮਾਹੌਲ ਹੋ ਗਿਆ ਗਰਮ ਹੈ।
ਸੱਤੇ ਵੀਆਂ ਸੌ ਜਿਹਦੀ ਗੱਲ ਚੱਲ ਗਈ, ਸੱਤੇ ਵੀਆਂ ਸੌ ਜਿਹਦੀ ਗੱਲ ਚੱਲ ਗਈ।
ਹੂੰ।
ਚਲ ਮੈਂ ਤਾਂ ਥਾਈ ਚ ਬਹਿੰਦੀ ਤੀ, ਮੰਨ ਲਈ। ਉਹ ਛੋਟੀ ਤਾਂ ਨਹੀਂ ਬਹਿੰਦੀ ਤੀ, ਫਿਰ ਉਹ ਕਿਉਂ ਨਹੀਂ ਪੜਾਈ? ਉਹ ਤਾਂ ਕਦੇ ਬੈਠੀ ਹੁੰਦੀ ਥਾਈ ਚ।
ਚਲੋ, ਇਹ ਪੋਡਕਾਸਟ ਦੇ ਸਵਾਲ ਜਵਾਬ ਇੱਥੇ ਖਤਮ ਹੁੰਦੇ ਨੇ।
ਇਹ ਇਮੋਸ਼ਨਲ ਅੱਤਿਆਚਾਰ ਚੱਲ ਪਿਆ ਬਾਈ। ਅੱਜ ਦਾ ਪੌਡਕਾਸਟ ਇੱਥੇ ਹੀ ਖਤਮ ਕਰਿਆ ਜਾਂਦਾ ਹੈਗਾ। ਬਾਕੀ ਕਦੇ ਸਮਾਂ ਲੱਗੂਗਾ ਹੋਰ ਕਿਤੇ ਗੱਲਬਾਤ ਕਰਾਂਗੇ ਬੇਬੇ ਨਾਲ ਖੁੱਲ ਕੇ। ਢਿੱਡ ਇਹਦੇ ਅੱਜ ਥੋੜਾ ਜਿਹਾ ਫਰੋਲਿਆ ਗਾ, ਆਪਦੀਆਂ ਜਿਹੜੀਆਂ ਬੂਟੀਆਂ ਵੀ ਦੱਸੀਆਂ ਤੇ ਹੋਰ ਵੀ ਬਹੁਤ ਸਾਰੇ ਸਾਂਝੇ ਵਿਚਾਰ ਕੀਤੇ ਬੇਬੇ ਸਾਡੇ ਨਾਲ।
ਬਹੁਤ ਵੱਡਾ ਖਜ਼ਾਨਾ ਹੈ, ਆਪਦੇ ਢਿੱਡ 'ਚ ਏਡੇ ਵੱਡੇ 'ਚ ਦੱਬ ਰੱਖਿਆ ਇਹਨਾਂ ਨੇ।
ਹਾਂ, ਅੰਤ ਸਾਨੂੰ ਬਹੁਤ ਵਧੀਆ ਲੱਗਿਆ ਤੇਰੇ ਨਾਲ ਗੱਲਬਾਤ ਕਰਕੇ ਤੇ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਜਿਉਂਦੀ ਵਸਦੀ ਰਹਿ ਤੇ ਰੱਬ ਤੈਨੂੰ ਚਾਲੀ ਪੰਜਾਹ ਸਾਲ ਵਧਾਵੇ ਹੋਰ।
ਬੇਬਸ ਵੀਰ।
ਇਹਦੇ ਸਾਲ ਕੱਟੋ ਬਈ, ਵੀਹ ਤੀਹ ਸਾਲ ਘੱਟ ਹੋਰ।
ਬਸ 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 ਬਸ।
ਹਾਂ, ਦਸ ਕੁ ਸਾਲ ਕੱਟੇ ਬਸ। ਠੀਕ ਆ ਜੀ।
ਨਾ ਨਾ, ਦੱਸ ਵੀ ਕੀ ਕਰਨਾ ਹੈ? ਨਾ।
ਪੈਂਹਠ ਪੂੰਠ ਦੀ ਕਿੰਨੇ ਦੀ ਹੋ ਗਈ ਬੇਬੇ?
ਮੈਂ ਹੋ ਗਈ ਸੱਤਰ ਦੀ ਹੋ ਗਈ ਬੇਟਾ, ਹੁਣ ਤਾਂ ਕਹਿਣੀ ਆ ਵੀ ਰੱਬਾ ਬਾਜ ਲੈ ਜਾ।
ਸੱਤਰ, ਬਸ ਦਸ ਕੁ ਸਾਲ ਹੋਰ ਲਾ ਲਈ ਫਿਰ ਤੇਰੇ।
ਨਾ ਨਾ, ਕੀ ਕਰਨਾ ਹੈ?
ਹੋਰ
ਤੀਹ ਸਾਲ ਤਾਂ ਬਣਦੇ ਆ, ਸੌ ਸਾਲ ਦੀ ਹੋ ਕੇ ਚੱਲ ਕੋਈ ਨਾ।
ਸੱਤਰ ਦੀ ਹੋ ਗਈ।
ਨਾ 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 ਭਾਈ, ਨਾ ਨਾ, ਰਾਮ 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 ਰਾਮ।
ਸੂਈਆਂ ਦੇ ਵੇ।
ਉੱਥੇ ਮਸ਼ੀਨ ਤੇ ਪਈਆਂ ਨੇ ਆਂਟੀ। ਸੱਤਰ ਅੱਸੀ
ਓਕੇ ਜੀ, bye bye, good night, tata.
ਨਹੀਂ, ਬਾਜ ਹੈਗੀ ਆ ਨਹੀਂ ਇਹ ਚ?
ਹੈ?
ਉਹ ਤਾਂ ਬਾਜ ਹੈਗੀ ਆ ਬਿਨਾਂ ਮੇਕਅਪ ਦੀ।
ਹਾਂ।
ਅੱਛਾ।
ਐਂ ਵੀ ਕੈਚ ਵੀ ਹੁੰਦੀ ਆ ਆਪਦੀ ਨੈਚੁਰਲ, ਬਿਨਾਂ ਮੈਕ ਤੋਂ ਵੀ ਐਂ ਚੱਲਦਾ।
ਅੱਛਾ।
ਲੈ ਬੇਬੇ ਤੇਰੀ ਸੋਟੀ।
ਪੋਡਕਾਸਟ ਦਰਮਿਆਨ ਬੇਬੇ ਜੀ ਦੇ ਕੰਨ ਤੇ ਖੁਰਕ ਹੋਣੋਂ ਨਹੀਂ ਹਟੀ।
ਕਰਤੀ ਜਮਾਨਾ ਦੀ। ਹੋਰ ਸੱਚੀ ਕਰਨ ਤੇ ਬਲਾਈ ਕਰ ਹੁੰਦੀ ਹੈ ਆ ਇੱਥੇ।
ਡਰਿੱਲ ਤੇ ਉਹ ਲ- ਲਪੇਟ ਕੇ ਨਾ ਮੈਂ
ਨਾ ਨਾ, ਵਿੱਚ ਨਹੀਂ ਆ, ਇੱਥੇ ਵੇ, ਇੱਥੇ ਇੱਥੇ।
ਕੰਨ ਦੀ ਪੇਪ ਆਪਾਂ ਇੱਥੇ ਕਾ- ਕਾਗਜ਼ ਜਿਹੇ ਤੇ ਕੀ ਹੈ ਪੇਚ ਜੀ।
ਆ ਆ ਗੱਤੇ ਜੇ ਤੇ।
ਲੈ ਫਿਰ ਇਹ ਗੱਡੀ ਗੱਲ ਹੈ, ਰੇਕ ਮਾਰ ਉਹ ਘਸਾ ਦੇਣੇ ਜਾਂ ਤਾਰਾਂ ਵਾਲਾ ਬੁਰਸ਼।
ਤੈਨੂੰ ਪਿੰਡ ਜਾਣ ਦੀ ਸੋਚ ਨਹੀਂ।
ਹੁਣ ਮੇਰਾ ਸਿਰ ਦੁਖਣੋਂ ਹਟ ਗਿਆ, ਮੇਰਾ ਪਹਿਲਾਂ ਬਹੁਤ ਦੁਖ ਰਿਹਾ ਸੀ।
ਤੈਨੂੰ ਮੈਂ ਜਿਹੜਾ ਤਜਰਬਾ ਦੱਸਿਆ ਤੂੰ ਕਰ ਲੈ।
ਮੈਂ ਜਾ ਕੇ ਅੱਜ ਦੇਖੀ ਪੁੜਪੜੀਆਂ ਮਸਲਾਉਣਾ।